ਲੰਮਾ ਸਮਾਂ, ਸਾਰੀ ਜ਼ਿੰਦਗੀ ਤਾਉਮਰ ਇਨਕਲਾਬੀ ਬਣੇ ਰਹਿਣਾ, ਇਹ ਤੁਹਾਨੂੰ ਜਿਹੜੀ ਸਾਰਾ ਬੁਲਾਰਿਆਂ ਨੇ ਕਲੀਅਰ ਕੀਤਾ। ਦੂਸਰੀ ਗੱਲ ਜਿਹੜੀ ਇੱਥੇ ਆਈ ਆ, ਉਹ ਇਹ ਆਈ ਆ, ਦੇਖੋ, ਅੱਜ ਜਿਹੜਾ ਲਹਿਰ ਦੇ ਉੱਪਰ ਜ਼ਬਰ ਹੋ ਰਿਹਾ, ਇਹ ਸਹੀ ਗੱਲ ਆ, ਪਰ ਦੂਜੇ ਪਾਸੇ ਜਿਹੜੀ ਇੱਕ ਚੀਜ਼ ਸਥਾਪਿਤ ਕਰਨ ਵਾਲੇ ਯੋਧੇ ਜਿਉਂਦੇ ਨੇ, ਜਿਹੜੇ ਦੱਸਦੇ ਨੇ ਕਿ ਲਹਿਰਾਂ ਕਦੇ ਆਤਮ ਸਮਰਪਣ ਨਹੀਂ ਕਰਦੀਆਂ। ਆਤਮ ਸਮਰਪਣ ਕੋਈ ਵਿਅਕਤੀ ਤਾਂ ਕਰ ਸਕਦਾ ਜਾਂ ਕੁਝ ਵਿਅਕਤੀ ਤਾਂ ਕਰ ਸਕਦੇ ਨੇ, ਸਰੈਂਡਰ ਕਦੇ ਲਹਿਰ ਦੀ ਡਿਕਸ਼ਨਰੀ ਦੇ ਵਿੱਚ ਨਹੀਂ ਹੁੰਦਾ। ਲਹਿਰਾਂ ਦੀ ਡਿਕਸ਼ਨਰੀ ਦੇ ਵਿੱਚ ਆਤਮ ਸਮਰਪਣ ਸ਼ਬਦ ਨਹੀਂ ਹੁੰਦਾ। ਹੁਣ ਮੈਂ ਤੁਸੀਂ ਜਿਹੜੀ ਜਿੰਨੇ, ਮੇਰਾ ਖਿਆਲ ਆ ਵੀ ਹਜੇ ਟਾਈਮ ਬਹੁਤ ਹੋ ਗਿਆ, ਹੋਰ ਵੀ ਜਿਹੜੀ ਜੇ ਵਿਚਾਰ ਜਿਹੜੀ ਮਤਲਬ ਸਾਥੀ ਸਾਂਝਾ ਕਰਨਾ ਚਾਹੁੰਦੇ ਹੁੰਦੇ, ਤੁਸੀਂ ਸੁਣਦੇ, ਪਰ ਤੁਸੀਂ ਜਿਹੜੀ ਜਿੰਨਾ ਚਿਰ ਇਹ ਵਿਚਾਰ ਸੁਣੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ। ਹੁਣ ਸਾਰਿਆਂ ਨੇ ਹੇਠਾਂ ਲਾਨ ਦੇ।